ਠਾਕ ਹੋਵੋਗੇ ਤੁਸੀਂ। ਤਾਂ ਅੱਜ ਆਪਾਂ ਟੌਪਿਕ, ਤੁਹਾਨੂੰ ਟਾਈਟਲ ਤੋਂ ਪਤਾ ਲੱਗ ਗਿਆ ਹੋਊਗਾ ਵੀ ਚੌਲਾਂ ਦੇ ਆਟੇ ਤੋਂ ਆਪਾਂ ਕਰੀਮ ਤਿਆਰ ਕਰਨੀ ਹੈ। ਤੇ ਤੁਹਾਨੂੰ ਮੈਂ ਦੱਸਦੀ ਹਾਂ, ਆਪਾਂ ਕਰੀਮ ਤਿਆਰ ਕੀਤੀ ਹੈ ਚੌਲਾਂ ਦੇ ਆਟੇ ਤੋਂ, ਤੇ ਤੁਹਾਨੂੰ ਸਾਰੀ ਅਸੀਂ ਰੈਮਡੀ ਬਣਾ ਕੇ ਵੀ ਦਿਖਾਵਾਂਗੇ। ਤੇ ਇਹ ਸਕਿਨ ਲਈ ਬਹੁਤ ਵਧੀਆ ਚੌਲਾਂ ਦੇ ਆਟੇ ਤੋਂ। ਇਹ ਜਿਵੇਂ ਹੁਣ ਮੇਰੇ ਆਹ ਦੇਖੋ ਛਾਈਆਂ, ਮੇਰੇ ਸਰਦੀਆਂ ਦੇ ਵਿੱਚ ਚਿਹਰਾ ਕਾਲਾ ਹੋ ਜਾਂਦਾ ਅਤੇ ਛਾਈਆਂ ਮੇਰੇ ਪੈ ਜਾਂਦੀਆਂ ਨੇ, ਅਤੇ ਮੈਂ ਸਰਦੀ ਸਰਦੀ ਇਹ ਰੈਮਡੀ ਘਰੇ ਹੀ ਬਣਾ ਕੇ ਅਤੇ ਇਹ ਵਰਤਦੀ ਹੈਗੀ। ਅਤੇ ਇਸ ਦੇ ਨਾਲ ਤੁਸੀਂ ਆਪ ਦੇਖੋਗੇ ਮੈਲ ਲਹਿੰਦੀ ਹੈਗੀ ਬਹੁਤ। ਇਹ ਤੁਹਾਨੂੰ ਸਾਰਾ ਸਮਾਨ ਅਸੀਂ ਦੱਸਾਂਗੇ। ਇੱਕ ਚੌਲਾਂ ਦਾ ਆਟਾ, ਬਦਾਮ, ਗੁਲਾਬ ਜਲ, ਗਲੈਸਰੀਨ, ਵਿਟਾਮਿਨ ਈ ਦੇ ਕੈਪਸੂਲ ਅਤੇ ਐਲੋਵੇਰਾ ਜੈਲ। ਇਹ ਚੀਜ਼ਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਆਪਾਂ ਇਹ ਕਰੀਮ ਤਿਆਰ ਕੀਤੀ ਆ। ਪਹਿਲਾਂ ਹੀ ਆਪਾਂ ਚੌਲਾਂ ਨੂੰ ਭਿਉਂ ਕੇ ਅਤੇ ਜਦੋਂ ਇਹ ਪੋਲਾ ਹੋ ਜਾਂਦੇ ਆ ਚੌਲ, ਉਹਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲੈਣਾ ਗਾ। ਤਾਂ ਇੱਕ ਇੱਕ ਤਰ੍ਹਾਂ ਦਾ ਸਕਰੱਬ ਵੀ ਤਿਆਰ ਹੋ ਜਾਂਦਾ ਗਾ। ਜਿਸ ਤਰ੍ਹਾਂ ਆਪਾਂ ਬਾਜ਼ਾਰ ਦੇ ਵਿੱਚ ਸਕਰੱਬ ਲਿਆਉਣੇ ਆਂਗੇ ਅਤੇ ਮਸਾਜ ਕਰਦੇ ਹਾਂ ਆਪਾਂ ਉਹਦੀ, ਉਸ ਤਰ੍ਹਾਂ ਇਹ ਤੁਹਾਨੂੰ ਚਿਹਰੇ 'ਤੇ ਦਾਣੇਦਾਰ ਜਿਹਾ ਮਹਿਸੂਸ ਹੋਊਗਾ ਥੋੜ੍ਹਾ ਥੋੜ੍ਹਾ। ਅਤੇ ਇਹਦੇ ਨਾਲ ਮੈਲ ਇੰਨੀ ਲਹਿੰਦੀ ਆ ਨਾ, ਸਾਰੀ ਦਿਨ ਭਰ ਦੀ ਮਿੱਟੀ ਗੰਦਗੀ ਤੁਹਾਡੇ ਚਿਹਰੇ ਤੋਂ ਲਹਿ ਜੂਗੀ ਅਤੇ ਰੰਗ ਵੀ ਬਹੁਤ ਜ਼ਿਆਦਾ ਸਾਫ਼ ਹੁੰਦਾ ਇਹਦੇ ਨਾਲ, ਸਾਰਾ ਕਾਲਾਪਨ ਚੱਕਿਆ ਜਾਂਦਾ ਗਾ। ਬਹੁਤ ਵਧੀਆ ਕਰੀਮ ਹੈ ਇਹ। ਸਰਦੀ ਸਰਦੀ ਜਿਵੇਂ ਹੁਣ ਆਪਣੇ ਸਰਦੀਆਂ 'ਚ ਮੈਲ ਜਿਹੀ ਜੰਮ ਜਾਂਦੀ ਹੈਗੀ ਹੱਥਾਂ ਪੈਰਾਂ ਦੇ ਵਿੱਚੋਂ, ਆਏਂ ਤੁਸੀਂ ਹੱਥਾਂ 'ਤੇ ਵੀ ਲਾ ਸਕਦੇ ਹੋ। ਹੱਥਾਂ 'ਤੇ ਵੀ ਸਾਰੇ ਐਂ ਮੈਲ ਲਹਿ ਜਾਂਦੀ ਹੈ ਵਧੀਆ। ਮੈਂ ਡੇਲੀ ਇਹ ਰਾਤ ਨੂੰ ਲਾਉਂਦੀ ਹੈਗੀ, ਲਾ ਕੇ ਅਤੇ ਸਾਰੀ ਮੈਲ। ਜੇ ਤੁਸੀਂ ਇਸੇ ਤਰ੍ਹਾਂ ਛੱਡਣਾ ਤਾਂ ਛੱਡ ਕੇ, ਨਹੀਂ ਤਾਂ ਤੁਸੀਂ ਉੱਤੋਂ ਦੀ ਕੋਈ ਹੋਰ ਵੀ, ਪਰ ਮੈਂ ਦੇਸੀ ਵਰਤਦੀ ਹਾਂ, ਮੈਂ ਬਾਜ਼ਾਰੋਂ ਕਰੀਮਾਂ ਨਹੀਂ ਲਾਉਂਦੀ, ਕਿਉਂ ਉਹਦੇ ਨਾਲ ਛਾਈਆਂ ਜ਼ਿਆਦਾ ਵੱਧ ਜਾਂਦੀਆਂ ਨੇ, ਚਿਹਰਾ ਕਾਲਾ ਪੈ ਜਾਂਦਾ। ਕੋਸ਼ਿਸ਼ ਕਰੋ ਤੁਸੀਂ ਵੱਧ ਤੋਂ ਵੱਧ ਦੇਸੀ ਚੀਜ਼ਾਂ ਹੀ ਵਰਤੋ। ਤੁਸੀਂ ਇਸ ਤਰ੍ਹਾਂ ਲਾਓਗੇ ਨਾ, ਸਾਰੀ ਮੈਲ ਲਹਿ ਜਾਣੀ ਹੈ ਚਿਹਰੇ ਤੋਂ ਤੁਹਾਡੇ। ਖੁਦ ਵਰਤ ਕੇ ਦੇਖੋ ਤੁਸੀਂ। ਮੈਂ ਤੁਹਾਨੂੰ ਸਾਰਾ ਦੱਸਾਂਗੀ ਚੌਲਾਂ ਦਾ ਕਿਸ ਤਰ੍ਹਾਂ।
ਆਹ ਦੇਖ, ਮੈਲ ਲਹਿੰਦੀ। ਆਹ ਦੇਖ, ਬਹੁਤ ਵਧੀਆ ਇੰਨੀ ਮੈਲ ਲਹਿੰਦੀ ਇਹਦੇ ਨਾਲ ਸਾਰੀ ਕਾਲਸ, ਦਾਗ ਧੱਬੇ। ਮੈਨੂੰ ਮਹੀਨਾ ਹੋ ਗਿਆ ਵਰਤਦੀ ਨੂੰ। ਅੱਗੇ ਮੇਰਾ ਸਰਦੀਆਂ 'ਚ ਰੰਗ ਕਾਲਾ ਹੋ ਜਾਂਦਾ ਹੁੰਦਾ ਸੀਗਾ ਅਤੇ ਮੈਂ ਦਿਨੇ ਸਨਸਕਰੀਮ ਵਰਤ ਲੈਂਦੀ ਹੈਗੀ। ਇਸੇ ਦੇ ਨਾਲ ਹੀ ਛਾਈਆਂ। ਪਰ ਤੁਸੀਂ ਇਹ ਨਾ ਸੋਚਿਆ ਕਰੋ ਵੀ ਅੱਜ ਆਪਾਂ ਰਾਤ ਨੂੰ ਲਾਇਆ ਤਾਂ ਸਵੇਰੇ ਸਾਨੂੰ ਫਰਕ ਦਿਸੇ। ਇਹ ਕੋਈ ਵੀ ਹੈ ਦੇਸੀ ਚੀਜ਼ਾਂ, ਹੌਲੀ ਹੌਲੀ ਫਰਕ ਪੈਂਦਾ ਇਹਨਾਂ ਨਾਲ। ਜਿਹੜੀਆਂ ਆਪਾਂ ਦੂਜੀਆਂ ਲਾਉਂਦੇ ਬਾਜ਼ਾਰੂ, ਉਹ ਇੱਕਦਮ ਜਾਦੂ ਵਰਗਾ ਕੰਮ ਤਾਂ ਕਰ ਦਿੰਦੀਆਂ, ਪਰ ਆਪਣਾ ਉਦੋਂ ਵੀ ਜ਼ਿਆਦਾ ਖਰਾਬ ਕਰ ਦਿੰਦੀਆਂ। ਅਤੇ ਜੇ ਇਹ ਚੀਜ਼ਾਂ ਹੌਲੀ ਹੌਲੀ ਫਰਕ ਪਾਉਂਦੀਆਂ ਤਾਂ ਆਪਣੀ ਜੜ੍ਹ ਤੋਂ ਹੀ ਸਹੀ ਕਰ ਦਿੰਦੀਆਂ। ਇਹਨਾਂ ਦੇਖੋ, ਗਲੋ ਵੀ ਬਹੁਤ ਵਧੀਆ ਆਉਂਦਾ। ਇਹ ਡਰਾਈਨੈਸ ਜਿਹੀ ਤਾਂ ਹੁੰਦੀ ਹੈ ਥੋੜ੍ਹੀ ਥੋੜ੍ਹੀ, ਪਰ ਸਵੇਰੇ ਜਦੋਂ ਤੁਸੀਂ ਮੂੰਹ ਧੋਓਗੇ ਨਾ ਹੁਣ, ਮੈਂ ਤਾਂ ਇਹ ਲਾ ਕੇ ਕਈ ਤਾਂ ਤੁਸੀਂ ਇਸ ਤਰ੍ਹਾਂ ਛੱਡ ਵੀ ਸਕਦੇ ਹੋ, ਇਹ ਗਲੇ 'ਤੇ ਵੀ ਛੱਡ ਵੀ ਸਕਦੇ ਹੋ। ਅਤੇ ਜੇ ਕੋਈ ਉੱਤੋਂ ਦੀ ਤੁਸੀਂ ਜੇ ਲਾਉਣੀ ਆ ਤਾਂ ਕੋਈ ਦੇਸੀ ਕਰੀਮ ਲਾਇਓ, ਜਿਵੇਂ ਕੋਈ ਵੈਸਲੀਨ ਵਗੈਰਾ ਤੋਂ ਬਣੀ ਜਾਂ ਐਲੋਵੇਰਾ ਜੈਲ ਤੋਂ ਬਣੀ। ਅਤੇ ਜੇ ਤੁਸੀਂ ਆਖੋਗੇ ਕਿ ਕਰੀਮ ਲੋਸ਼ਨ ਆ, ਤੁਸੀਂ ਇਹਦੇ ਉੱਤੋਂ ਦੀ ਲਾਇਓ ਕੋਈ। ਆਹ ਦੇਖੋ, ਆਪਦੇ ਆਪ ਹੀ ਰੰਗ ਸਾਫ਼ ਸਾਫ਼ ਹੋਣ ਲੱਗ ਜਾਂਦਾ। ਮੈਂ ਉਸ ਤੋਂ ਤਿਆਰ ਕੀਤੀ, ਆਹ ਮੈਂ ਤਿਆਰ ਕੀਤੀ ਹੋਈ ਆਪਦੀ ਘਰੇ ਦੇਸੀ ਘਿਓ ਤੋਂ ਬਣਾਈ ਹੋਈ ਹੈ। ਇਹ ਤਾਂਬੇ ਦੇਸੀ ਘਿਓ ਨੂੰ ਇੱਕ ਦਾਲ 'ਚ ਪਾ ਕੇ, ਵਿੱਚ ਬਰਫ਼ ਪਾ ਕੇ, ਤਾਂ ਤਾਂਬੇ ਦੇ ਭਾਂਡੇ ਨਾਲ 100 ਵਾਰੀ ਘੁਮਾਉਣਾ ਤੁਸੀਂ। 100 ਵਾਰੀ ਤੁਸੀਂ ਜਦੋਂ ਘੁਮਾਓਗੇ ਤਾਂ ਇਹ ਇਸ ਤਰ੍ਹਾਂ ਦੀ ਕਰੀਮ ਤਿਆਰ ਹੋ ਜਾਊ। ਮੈਂ ਉੱਪਰ ਦੀ ਇਹ ਲਾਉਣੀ ਹੈਗੀ। ਤੁਸੀਂ ਜ਼ਰੂਰੀ ਨਹੀਂ, ਤੁਸੀਂ ਜੇ ਤਾਂ ਬਣਾ ਕੇ ਲਾ ਸਕਦੇ ਹੋ ਤਾਂ ਲਾ ਲਓ, ਨਹੀਂ ਤਾਂ ਇਸੇ ਤਰ੍ਹਾਂ ਹੀ ਛੱਡ ਦਿਓ। ਇਹ ਇੱਕ ਤਰ੍ਹਾਂ ਦੀ ਲੋਸ਼ਨ ਕਰੀਮ ਬਣ ਜਾਂਦੀ ਹੈ ਵਧੀਆ, ਨੈਚੁਰਲ, ਨਾਲੇ ਕੋਈ ਨੁਕਸਾਨ ਨਹੀਂ ਗਾ। ਕਈਆਂ ਨੂੰ ਦੇਸੀ ਘਿਓ ਸੂਟ ਵੀ ਨਹੀਂ ਕਰਦਾ।
ਪਰ ਇਹ ਵਧੀਆ ਨੈਚੁਰਲ ਤਿਆਰ ਹੁੰਦੀ ਹੈ ਕਰੀਮ। ਜਿਵੇਂ ਆਪਾਂ ਲੋਸ਼ਨ ਲਾਉਂਦੇ ਆ, ਕਈਆਂ ਦੀ ਸਕਿਨ ਡਰਾਈਨੈਸ ਜਿਹੀ ਬਾਹਲੀ ਹੁੰਦੀ ਹੈਗੀ, ਤਾਂ ਘਿਓ ਨਾਲ ਤਾਂ ਆਪਾਂ ਨੂੰ ਥੰਧਾਈ ਜਿਹੀ ਹੋ ਜਾਂਦੀ ਹੈ ਨਾ, ਵੀ ਥੋੜ੍ਹਾ ਚਿਰ ਲੱਗੂਗੀ ਅਤੇ ਬਾਅਦ 'ਚ ਨਾ ਜਦੋਂ ਚਮੜੀ 'ਚ ਸਮਾ ਜਾਂਦੀ ਹੈਗੀ ਤਾਂ ਵਧੀਆ ਬਣ ਜਾਂਦੀ ਹੈ ਇਹ। ਤੁਸੀਂ ਨਾ ਛਾਈਆਂ 'ਤੇ ਕੋਈ ਦਾਗ ਧੱਬਾ, ਕੋਈ ਕਰੀਮਾਂ ਨਾ ਪਲੀਜ਼ ਵਰਤਣ ਦੀ ਕੋਸ਼ਿਸ਼ ਕਰਿਆ ਕਰੋ। ਉਹਨਾਂ ਨਾਲ ਇੱਕ ਵਾਰੀ ਤਾਂ ਆਪਣਾ ਸਾਫ਼ ਹੋ ਜਾਂਦਾ ਚਿਹਰਾ, ਪਰ ਖਰਾਬ ਹੋ ਜਾਂਦਾ ਮੁੜ ਕੇ। ਛਾਈਆਂ 'ਤੇ ਤਾਂ ਖਾਸ ਕਰਕੇ ਜਿਵੇਂ ਬਲੀਚ ਵਗੈਰਾ ਇਹ ਨਾ ਤੁਸੀਂ ਕਰਿਆ ਕਰੋ। ਆਪਾਂ ਕਹਿੰਦੇ ਨਾ ਕੋਈ ਵਿਆਹ ਸ਼ਾਦੀ ਆਪਾਂ ਜਾਣਾ ਤਾਂ ਆਪਾਂ ਬਲੀਚ ਕਰ ਲਈਏ, ਪਰ ਨਹੀਂ, ਉਹ ਜ਼ਿਆਦਾ ਸਕਿਨ 'ਚੋਂ ਨਾਲੇ ਛਾਈਆਂ ਜ਼ਿਆਦਾ ਦਿਸਦੀਆਂ ਹੈਗੀਆਂ। ਤੁਸੀਂ ਆਪ ਹੀ ਦੇਖੋਗੇ, ਜੇ ਆਪਾਂ ਹੌਲੀ ਹੌਲੀ ਇਹ ਚੀਜ਼ਾਂ ਦਾ ਸਬਰ ਦੇ ਨਾਲ ਪ੍ਰਯੋਗ ਕਰਾਂਗੇ ਨਾ ਰੈਗੂਲਰ, ਆਪਾਂ ਨੂੰ ਹੌਲੀ ਹੌਲੀ ਆਪ ਹੀ ਰਿਜ਼ਲਟ ਦਿਸਦਾ। ਪਲੀਜ਼ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਤੁਹਾਨੂੰ ਅਸੀਂ ਵੀਡੀਓ ਇਸ ਤਰ੍ਹਾਂ ਦੀਆਂ ਪਾਇਆ ਕਰਾਂਗੇ। ਬੈਲ ਘੰਟੀ 'ਤੇ ਕਲਿੱਕ ਕਰਿਆ ਕਰੋ, ਤੁਹਾਨੂੰ ਨੋਟੀਫਿਕੇਸ਼ਨ ਵਗੈਰਾ ਸਾਰਾ ਪਹੁੰਚ ਜਿਆ ਕਰੂ। ਇਸ ਦੀ 5-6 ਮਿੰਟ ਮਸਾਜ ਕਰੋ ਤਾਂ ਉਹਨੇ ਵਿੱਚ ਹੀ ਸਮਾ ਜਾਣਾ ਕਰੀਮ ਨੇ। ਵੱਧ ਤੋਂ ਵੱਧ ਨਾ ਨੈਚੁਰਲ। ਅੱਗੇ ਨਾ ਪੁਰਾਣੀਆਂ ਬੁੜੀਆਂ ਹੁੰਦੀਆਂ ਸੀ, ਉਹ ਇਸ ਤਰ੍ਹਾਂ ਦੇ ਪੁਰਾਣੇ ਦੇਸੀ ਨੁਸਖੇ ਵਰਤਦੀਆਂ ਸੀਗੀਆਂ ਆਪਦੇ ਲਈ, ਜਿਵੇਂ ਬਟਨਾ ਹੋ ਗਿਆ, ਦੇਸੀ ਚੀਜ਼ਾਂ, ਮੱਖਣੀ ਲਾ ਲਈ ਉਹਨਾਂ ਨੇ, ਇਸ ਤਰ੍ਹਾਂ ਕੋਈ। ਦੇਖੋ ਗਲੋ ਕਿੰਨਾ ਮਾਰਦਾ ਮੂੰਹ 'ਤੇ, ਚਮਕਣ ਲੱਗ ਜਾਂਦਾ ਗਾ। ਇਹਨੇ ਹੌਲੀ ਹੌਲੀ ਸਾਰੀ ਕਰੀਮ ਨੇ ਚਮੜੀ ਦੇ ਵਿੱਚ ਸਮਾ ਜਾਣੀ ਹੈ। ਸੁਬਾਹ ਨੂੰ ਐਂ ਹੋ ਜਾਂਦਾ ਮੁਲਾਇਮ ਮੁਲਾਇਮ ਮੂੰਹ। ਜਿੱਥੇ ਤੁਹਾਡੇ ਛਾਈਆਂ ਦਾਗ ਧੱਬੇ, ਉੱਥੇ ਥੋੜ੍ਹਾ ਜਿਹਾ ਇਸ ਤਰ੍ਹਾਂ ਐਂ ਮਸਾਜ ਕਰੋ, ਐਂ ਐਂ ਕੋਈ ਵੀ ਆ ਤਾਂ ਨੂੰ ਥੋੜ੍ਹਾ ਜਿਹਾ ਕਰਿਆ ਕਰੋ ਚਮੜੀ ਨੂੰ, ਤਾਂ ਅੱਗੇ ਨੂੰ ਤੁਸੀਂ ਤਾਂ ਨੂੰ ਟਾਈਟ ਹੁੰਦੀ ਆ। ਇਸ ਤਰ੍ਹਾਂ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਨਾ, ਆਪਣੀ ਆਹ ਚੀਜ਼ ਤਾਂ ਨੂੰ ਜੇ ਆਪਾਂ ਇਸ ਤਰ੍ਹਾਂ ਕਰਾਂਗੇ ਇਸ ਤਰ੍ਹਾਂ, ਤਾਂ ਐਂ ਥੱਲੇ ਨੂੰ ਢਲਕੂਗੀ। ਅਤੇ ਆਪਾਂ ਕੋਈ ਵੀ ਕਰੀਮ ਲਾਉਣੀ ਹੈ ਨਾ, ਇਸ ਤਰ੍ਹਾਂ ਲਾਓ, ਇਸ ਤਰ੍ਹਾਂ।
ਮੱਥੇ ਦੀ ਮਸਾਜ ਨੂੰ ਹੁਣ ਜੇ ਆਪਾਂ ਆਏਂ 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 ਇੱਥੋਂ ਆਏਂ ਆਏਂ ਕਰੀ ਜਾਵਾਂਗੇ, ਮੱਥੇ ਨੂੰ ਇਸ ਤਰ੍ਹਾਂ ਕਰੋ। ਜਿਹੜੀਆਂ ਆਹ ਜਿਹੜੀ ਦਰਾੜਾਂ ਜਿਹੀਆਂ ਹੁੰਦੀਆਂ, ਇਹ ਸਹੀ ਹੁੰਦੀਆਂ। ਮੈਂ ਪਾਰਲਰ ਦਾ ਕੰਮ ਕਰਦੀ ਹਾਂ ਖੁਦ। ਆਹ ਦੇਖੋ, ਇਸ ਤਰ੍ਹਾਂ ਨੂੰ ਐਂ ਕਰੋ। ਨਾਲੇ ਤਾਂ ਜਿਹੜੀ ਚਮੜੀ ਦੀ ਮਸਾਜ ਕਰਦੇ ਹਾਂ ਆਪਾਂ ਜਦੋਂ, ਚਮੜੀ ਦੇ ਜਿੰਨੇ ਵੀ ਅੰਦਰ ਡੈੱਡ ਹੁੰਦੇ ਹੈਗੇ ਸਕਿੰਨ ਦੇ, ਉਹ ਸਾਰੇ ਖੁੱਲ੍ਹਦੇ। ਇੱਕ ਤੁਸੀਂ ਹਫ਼ਤੇ 'ਚ ਦੋ ਵਾਰੀ ਜ਼ਰੂਰ ਭਾਫ ਲਓ ਪਾਣੀ ਦੀ, ਜਿੰਨੀ ਵੀ ਗੰਦਗੀ ਹੁੰਦੀ ਉਹ ਅੰਦਰੋਂ ਆਪਣੇ ਸਾਫ਼ ਹੁੰਦੀ ਹੈ। ਮੈਂ ਡੇਲੀ ਭਾਫ ਲੈਂਦੀ ਹੈਗੀ, ਡੇਲੀ ਰੂਟੀਨ। ਮੇਰਾ ਮਹੀਨਾ ਹੋ ਗਿਆ, ਮੇਰਾ ਰੂਟੀਨ ਜੋ ਸਰਦੀ ਹੋਈ ਹੈ, ਮੇਰਾ ਰੂਟੀਨ ਬਣਿਆ ਹੋਇਆ ਮੇਰਾ। ਭਾਫ ਲੈ ਕੇ ਹੀ ਮੈਂ ਕਰੀਮ ਲਾਉਂਦੀ ਹਾਂ। ਇਹ ਮੇਰੇ ਅੱਗੇ ਆਹ ਚੀਜ਼ਾਂ ਸਾਰਾ ਇਹ ਕਾਲਾ ਹੋ ਜਾਂਦਾ ਸੀ ਫੇਸ। ਵੀਡੀਓ ਨੂੰ ਨਾ ਅੱਗੇ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਪਲੀਜ਼। ਜੋ ਨਵੇਂ ਆਏ ਆ ਸਬਸਕ੍ਰਾਈਬਰ, ਉਹ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ। ਮੇਰੀਆਂ ਭੈਣਾਂ ਆਪਦੀ ਸਕਿਨ ਨੂੰ ਲੈ ਕੇ ਬਹੁਤ ਜ਼ਿਆਦਾ ਉਤਸੁਕਤਾ ਹੁੰਦੀ ਆ ਉਹਨਾਂ ਨੂੰ ਵੀ ਮੈਂ ਸੋਹਣੀ ਲੱਗਾਂ, ਵੀ ਕੋਈ ਚੀਜ਼ ਇਹੋ ਜਿਹੀ ਹੋਵੇ ਜਿਹੜੀ ਸੌਖੀ ਘਰ ਦੇ ਵਿੱਚ। ਇਹ ਸੌਖੀ ਆ ਬਹੁਤ ਵਧੀਆ। ਚੌਲ ਆਪਣੇ ਆਮ ਘਰੇ ਹੁੰਦੇ ਆ, ਬਦਾਮ ਵੀ ਹੁੰਦੇ ਆ, ਤੁਸੀਂ ਅਖਰੋਟ ਵੀ ਪਾ ਸਕਦੇ ਹੋ ਵਿੱਚ, ਵਿਟਾਮਿਨ ਈ ਦੇ ਕੈਪਸੂਲ। ਤੁਹਾਨੂੰ ਆਪਾਂ ਕਰੀਮ ਬਣਾਵਾਂਗੇ ਜਦੋਂ ਨਾ, ਕਰੀਮ ਦੀ ਵੀਡੀਓ ਬਣਾ ਕੇ ਦਿਖਾਵਾਂਗੇ ਸਾਰਾ। ਚੌਲਾਂ ਦੇ ਉੱਤੇ ਜਿਹੜਾ ਪਾਣੀ ਹੁੰਦਾ, ਆਪਾਂ ਉਦੋਂ ਵੀ ਪੈਕ ਵਜੋਂ ਵਰਤ ਸਕਦੇ ਹਾਂ। ਦੇਖੋ, ਵਧੀਆ ਬਣ ਗਿਆ। ਤਾਂ ਪਲੀਜ਼ ਅੱਜ ਤੁਹਾਨੂੰ ਦੱਸਿਆ ਅਸੀਂ ਕਰੀਮ ਬਾਰੇ, ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰਨ, ਕਮੈਂਟ 'ਚ ਜ਼ਰੂਰ ਦੱਸਣ ਮੈਨੂੰ ਮੇਰੀਆਂ ਭੈਣਾਂ ਵੀ ਜੇ ਕੁਛ ਪੁੱਛਣਾ ਚਾਹੁੰਦੀਆਂ ਤਾਂ ਮੈਨੂੰ ਪੁੱਛ ਵੀ ਸਕਦੀਆਂ ਨੇ ਕਮੈਂਟ ਕਰਕੇ।